ਮੇਰਾ ਚੰਨਜੀ ਤਾਂ ਜੀ ਚੰਨਜੀ ਜੀ ਹਸਪੀਟਲ ਆਏ ਆ ਉਹ ਵੇਖੀ ਕਿ ਉਹ ਬੇਟਾ ਨਾ ਮੇਰਾ ਜਾ ਰਿਆ ਸੀਗਾ ਰੋਡ ਤੇ ਜਾ ਰਿਹਾ ਸੀਗੇ ਉਹ ਚైనా ਡੋਰ ਸਾਹਮਣੇ ਆ ਗਈ ਕਿਤੇ ਤੇ ਉਹ ਐ ਆ ਤੁਹਾਨੂੰ ਐ ਆ ਬੋਲੋ ਪੜ ਗਏ ਭੈਣ ਸੀ ਨਾਲ ਮੇਰੀ ਤੇ ਉਹਨਾਂ ਦੇ ਬਹੁਤ ਹਟਾ ਹਟਾ ਹੋ ਜੀਆਂ ਕਿਦਾਂ ਕੰਡੀਸ਼ਨ ਕਿਦਾਂ ਦੀ ਕੰਡੀਸ਼ਨ ਤਾਂ ਹੈ ਤਾਂ ਟਾਂਕੇ ਲੱਗੇ ਸਾਰੇ ਇੱਥੇ ਆ ਸਾਰੇ ਅੱਖਾਂ ਦੇ ਉੱਤੇ ਵੀ ਹੈਗੇ ਚైనా ਡੋਰ ਦੇ ਕੇਸ ਪਹੁੰਚ ਹਜ਼ਾਰਾਂ ਹੈ ਕੀ ਕੋਈ ਲੋਕਲ ਵੀ ਮੈਸੇਜ ਹੈ ਮੈਸੇਜ ਤੇਹੀ ਦਿਨ ਚਾਹੁੰਦੇ ਨੇ ਵੀ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਕਾਫੀ ਬਿਨਾ ਨਹੀਂ ਵਰਤੋਂ ਕਰਨੀ ਚਾਹੀਦੀ ਇਹ ਚੰਨ ਲੋਕ ਨਹੀਂ ਗਿਰੇ ਆ ਕਿ ਤੋ ਬਸ ਸੜਨ ਪਰ ਨਹੀਂ ਗਿਰੇ ਤਾਂ ਨਹੀਂ ਗਈ ਤੇ ਬਸ ਉਹ ਮੂੰਹ ਤੇ ਉੱਤੇ ਹੀ ਐ ਸਕੂਟੀ ਰੋਕੀ ਸੀ ਬੱਚੇ ਦਾ ਦੁਕਾਨ ਬੱਚੇ ਦਾ ਨੁਕਸਾਨ ਕਰਨਾ ਕੋਈ ਬੱਚੇ ਦੇ ਤਾਂ ਵਾਵਾ ਟਾਂਕੇ ਲੱਗੇ ਆ ਬੁੱਲਾਂ ਤੇ ਇੱਥੇ ਆਹ ਇੱਥੇ ਹੈ ਗਿਆ ਆ ਉਪਰ ਆਕ ਦਿੱਤੀ ਪੱਗ ਬੱਲੀ ਪੱਗ ਬੱਨੀ ਵੀ ਸੀ ਪੱਗ ਬੱਨੀ ਕਰਕੇ ਤਾਂ ਉੱਪਰ ਬਚਾਅ ਹੋ ਗਿਆ ਉਹ ਐ ਤਾਂ ਪੱਗ ਵੀ ਚੀਰੀ ਗਈ ਫਟ ਮਨਪ੍ਰੀਤਾ ਜੀ ਮੁਹਿੰਦੀ ਜੀ ਹਸਪੀਟਲ ਆਇਆ ਕਿ ਪ੍ਰੋਬਲਮ ਆ ਗਈ ਸੀ ਸਰ ਮੇਰੇ ਨਾਲ ਬੇਟੇ ਦੇ ਦੋ ਘੰਟੇ ਲੱਗੇ ਅਸੀਂ ਰਸਤੇ 'ਤੇ ਜਾ ਰਹੇ ਸੀਗੇ ਤਾਂ ਚਾਈਨਾ ਟੌਰ ਉੱਡੀ ਜਾਂਦੀ ਸੀ ਤੇ ਉਹ ਸਾਰੇ ਮੇਰੇ ਬੇਟੇ ਦੇ ਆ ਚੀਜ਼ੋ ਤਕਰੀਬ ਹੋ ਗਿਆ ਕਿੰਨਾ ਚੋਟ ਵੀ ਕਰ ਲੱਗੀ ਕਾਫੀ ਹੋ ਗਿਆ ਜਾਂ ਉੱਪਰਲੇ ਸੌ ਉੱਪਰੇ ਥੱਲੇ ਥੱਲੇ ਹੋ ਗਿਆ ਸੀ ਸਥਿਤੀ ਕੁਝ ਕਰਾਉਣੀ ਹਾਂਜੀ ਹੈਗੀ 8-10 ਟਾਂਕੇ ਹੈਗੇ ਆ ਤਰਫ 10 ਟਿੱਕੇ ਹਾਂਜੀ ਕੀ ਕਹੋਂਗੇ ਅੱਜਕੱਲ੍ਹ ਇਹ ਕਨਨਡ ਰੋਡ ਤੇ ਇਹ ਸਰਕਾਰ ਨੂੰ ਰੋਕਣਾ ਚਾਹੀਦਾ ਹੈ ਇਸ ਚੀਜ਼ ਨੂੰ ਮੈਂ ਵੀ ਲੋਕਾਂ ਨੇ ਜਾਨ ਨਾਲ ਆਏ ਖੇਡਦੇ ਆ ਉਹ ਤਾਂ ਇੰਜੋਏ ਕਰਦੇ ਆ ਪਰ ਦੂਧੀਆਂ ਦੀ ਜਾਨ ਦਾਤੇ ਲੱਗ ਜਾਂਦੀ ਆ ਬੰਦੇ ਨੂੰ ਸੋਚਣਾ ਚਾਹੀਦਾ ਤੁਹਾਨੂੰ ਬੱਚੇ ਆਮ ਜਿਹੜੇ ਬੱਚੇ ਪਤੰਗ ਉਡਾ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨਹੀਂ ਬੱਚਿਆਂ ਨੂੰ ਰੋਕਣਾ ਚਾਹੀਦਾ ਇਸੀ ਤੋਂ ਠੀਕ ਹੈ ਨਾ ਸਰਕਾਰ ਨੇ ਪਹਿਲੀ ਗੱਲ ਤਾਂ ਇਸੀ ਤੇ پابੰਦੀ ਲਾਉਣੀ ਚਾਹੀਦੀ ਆ ਵੀ ਜਾਨ ਦਾ ਖਤਰਾ ਜਦੋਂ ਉੱtre ਜਾਂਦੇ ਕੀ ਪਤਾ ਕਿੱਥੋਂ ਕਿਹੜੇ ਪਾਸੇ ਆ ਜਾਣੀ ਰੋੜੇ ਪਤਾ ਹੀ ਨਹੀਂ ਲੱਗਦਾ ਨਾ ਤਾਂ ਦਿਖਦੀ ਆ ਵੀ ਬੱਚੇ ਬਰੇ ਨੇ ਐਮਰਜੈਂਸੀ ਵਿੱਚ ਕੇਸ ਆਇਆ ਜੀ ਕਾਫੀ ਗੰਭੀਰ ਹਾਲਤ ਵਿੱਚ ਤੇ ਉਹ ਉਹਦਾ ਚਾਈਨਾ ਜੋ ਉਹਨਾਂ ਦੇ ਮੁਤਾਬਕ ਦੱਸਣ ਦੇ ਮੁਤਾਬਕ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਹੋਇਆ ਵਾ ਤੇ ਆਪਣੇ ਇਹ ਲੜਕਾ ਜਾ ਰਿਹਾ ਸੀਗਾ ਤੇ ਰਸਤੇ 'ਚ ਕੋਈ ਪਤੰਗਬਾਜ਼ੀ ਕਰ ਰਿਹਾ ਸੀ ਤੇ ਉਸ ਵਿੱਚ ਉਲਝ ਕੇ ਇਹਨੂੰ ਕਾਫੀ ਗੰਭੀਰ ਰੂਪ ਨਾਲ ਕੱਟ ਲੱਗਿਆ ਵਾ 10 ਸਟਿਚਸ ਲੱਗੇ ਆ ਜੀ ਤੇ ਅਸੀਂ ਤਾਂ ਇਹੀ ਕਹਾਂਗੇ ਜੋ ਸਰਕਾਰ ਦੀਆਂ ਗਾਈਡਲਾਈਨਸ ਆ ਕਿ ਇੱਕ ਚਾਈਨਾ ਡੋਰ 'ਚ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਆਪਣੇ ਆਪ ਨੂੰ ਇਸ ਤੋਂ ਬਚਾ ਕਰਨਾ ਚਾਹੀਦਾ ਨਾ ਇਹਦੀ ਇਹਦਾ ਵਰਤੋਂ ਨਹੀਂ ਕਰਨੀ ਚਾਹੀਦੀ ਬਾਕੀ ਤਾਂ ਹਜੇ ਪਬਲਿਕ ਨੂੰ ਇਸ ਬਾਰੇ ਹਰ ਵਾਰ ਹਰ ਸਾਲ ਕਿਹਾ ਜਾਂਦਾ ਵਾ ਉਹਨਾਂ ਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ ਕਾਫੀ ਨੁਕਸਾਨ ਹੁੰਦਾ ਜੀ ਚੈਨਲ ਹੁੰਦਾ ਜੀ ਜਾਨਲੇਵਾ ਹੈ ਜੀ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤੁਸੀਂ ਹੁਣ ਦੇਖਿਆ ਵਾ 10 ਟੰਗ ਕੇ ਬੱਚੇ ਤੇ ਲੱਗੇ ਆ 10 ਸਚਸ ਲੱਗੇ ਆ ਤੇ ਆਪਣੇ ਆਪ ਇੱਕ ਕੱਲ ਨੂੰ ਕਿਸੇ ਲਈ ਇਹ ਜਾਨਲੇਵਾ ਵੀ ਹੋ ਸਕਦਾ ਹੈ ਤੇ ਕਿਤੇ ਨਾ ਕਿਤੇ ਖੁਦ ਵੀ ਸਮਾਜ ਨੂੰ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਉਹ ਤਾਂ ਹੈ ਹੀ ਆ ਜੀ ਸਮਾਜ ਨੂੰ ਆਪੇ ਜਦੋਂ ਵਾਰ-ਵਾਰ ਜੀ ਹਰ ਵੇਲੇ ਇਹਦਾ ਪ੍ਰਚਾਰ ਹੋ ਰਿਹਾ ਵੀ ਕਿ ਚਾਈਨਾ ਦੀਆਂ ਥਿੰਗਸ ਤੋਂ ਦੂਰ ਰੋ ਚਾਈਨਾ ਤੋਂ ਦੂਰ ਰੋ ਨਾ ਇਹਦਾ ਹੀ ਉਪਯੋਗ ਕਰੋ ਤਾਂ ਪਰ ਸਮਾਜਿਕ ਸਮਾਜ ਨੂੰ ਆਪਣੇ ਵੀ ਜ਼ਿੰਮੇਵਾਰੀ ਕੋਈ ਨੈਤਿਕ ਨੈਤਿਕ ਜ਼ਿੰਮੇਵਾਰੀ ਲਵਾਨੀ ਚਾਹੀਦੀ ਹੈ ਜੀ